ਗੋਲਡੀ, ਕੀ ਹੋਇਆ ਸੀ ਜਿਸ ਟਾਈਮ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਵਾਰਦਾਤ ਹੋਈ ਹੈ, ਕਦ ਦੀ ਵਾਰਦਾਤ ਹੈ ਤੇ ਕਿਹਨੇ ਕੀਤੀ ਹੈ?
ਇਹ ਇੱਕ ਤਾਂ ਕੱਲ ਦੀ ਗੱਲਬਾਤ ਆ ਜੀ 11:30 ਵਜੇ ਦੀ। ਇੱਕ ਇਹ ਪਿਛਲੇ ਕੁਝ ਸਮੇਂ ਤੋਂ ਸਾਨੂੰ, ਮੇਰੇ ਭਤੀਜੇ ਨੂੰ ਮੇਰੀ ਦੁਕਾਨ ਤੇ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ ਜੀ। ਸਾਨੂੰ ਡਰਾਇਆ ਧਮਕਾਇਆ ਜਾ ਰਿਹਾ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਨੇੜੇ ਤੇੜੇ ਜਿਹੜੇ ਬੀੜੀ ਸਿਗਰਟਾਂ ਦੇ ਖੋਖੇ ਆ, ਇਹ ਤਾਂ ਦੇ ਹੀ ਰਹੇ ਆ ਜੀ। ਇਹਨਾਂ ਦਾ ਦੇਣ ਦੇ ਬਾਵਜੂਦ ਹੁਣ ਇਹ ਪੱਕੀ ਦੁਕਾਨਾਂ ਨੂੰ ਟਾਰਗੇਟ ਕਰਨਾ ਚਾਹੁੰਦੇ ਆ ਜੀ, ਜਿਹੜੀ ਮਾਰਕੀਟ ਦੀ ਪੱਕੀ ਦੁਕਾਨਾਂ। ਕੋਈ ਕੰਮ ਨਹੀਂ ਇਹਨਾਂ ਦਾ, ਕੋਈ ਪੇਸ਼ਾ ਨਹੀਂ ਆ ਇਹਨਾਂ ਦੇ। ਇਹ ਕੰਮ ਅੱਜ ਖਰੜ ਮਾ ਕੰਮ ਕਰ ਆਏ ਤੇ 4 ਦਿਨ ਬਹਿ ਕੇ ਖਾ ਲਏ। ਅੱਜ ਮੋਹਾਲੀ ਲੁੱਟ ਕਰ ਲਈ, ਉਹ 4 ਦਿਨ ਬਹਿ ਕੇ ਖਾ ਲਈ। ਅੱਜ ਕਿਸੇ ਧੀ ਭੈਣ ਦੀ ਵਾਲੀਆਂ ਲੁੱਟ ਲੀਆਂ, ਉਹ ਬਹਿ ਕੇ ਖਾ ਲੀਆਂ ਔਰ ਵਿਹਲੇ।
ਅੱਜ ਕੱਲ ਪੰਜਾਬ ਦੇ ਵਿੱਚ ਦੇਖਿਆ ਜਾਂਦਾ ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ ਜਿਹੜੇ ਫਿਰੌਤੀਆਂ ਮੰਗਦੇ ਨੇ ਜਾਂ ਤਾਂ ਫਿਰ ਸ਼ਰੇਆਮ ਗੁੰਡਾਗਰਦੀ ਕਰਦੇ ਨੇ। ਇਸ ਸਮੇਂ ਖੜੇ ਹੋਏ ਹਾਂ ਅਸੀਂ ਬਨੂੜ ਦੇ ਵਿੱਚ, ਜਿੱਥੇ ਬਹੁਤ ਸਾਰੇ ਦੁਕਾਨਦਾਰ ਪਰੇਸ਼ਾਨ ਨੇ, ਜਿੱਥੇ ਕਹਿੰਦੇ ਨੇ ਕਿ ਕੁਝ ਲੋਕ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ, ਕੁੱਟਮਾਰ ਕਰਦੇ ਨੇ ਤੇ ਪੈਸੇ ਮੰਗਦੇ ਨੇ। ਅੱਜ ਸਾਡੇ ਨਾਲ ਸ਼ੰਕਰ ਢਾਬਾ ਦੇ ਮਾਲਕ ਮੌਜੂਦ ਨੇ ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਹੈ। ਸੋ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਗੋਲਡੀ ਹੈ ਜੀ।
ਗੋਲਡੀ, ਕੀ ਹੋਇਆ ਸੀ ਜਿਸ ਟਾਈਮ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਵਾਰਦਾਤ ਹੋਈ ਹੈ, ਕਦ ਦੀ ਵਾਰਦਾਤ ਹੈ ਤੇ ਕਿਹਨੇ ਕੀਤੀ ਹੈ?
ਇਹ ਇੱਕ ਤਾਂ ਕੱਲ ਦੀ ਗੱਲਬਾਤ ਆ ਜੀ 11:30 ਵਜੇ ਦੀ। ਇੱਕ ਇਹ ਪਿਛਲੇ ਕੁਝ ਸਮੇਂ ਤੋਂ ਸਾਨੂੰ, ਮੇਰੇ ਭਤੀਜੇ ਨੂੰ ਮੇਰੀ ਦੁਕਾਨ ਤੇ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ ਜੀ। ਸਾਨੂੰ ਡਰਾਇਆ ਧਮਕਾਇਆ ਜਾ ਰਿਹਾ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਨੇੜੇ ਤੇੜੇ ਜਿਹੜੇ ਬੀੜੀ ਸਿਗਰਟਾਂ ਦੇ ਖੋਖੇ ਆ, ਇਹ ਤਾਂ ਦੇ ਹੀ ਰਹੇ ਆ ਜੀ। ਇਹਨਾਂ ਦਾ ਦੇਣ ਦੇ ਬਾਵਜੂਦ ਹੁਣ ਇਹ ਪੱਕੀ ਦੁਕਾਨਾਂ ਨੂੰ ਟਾਰਗੇਟ ਕਰਨਾ ਚਾਹੁੰਦੇ ਆ ਜੀ, ਜਿਹੜੀ ਮਾਰਕੀਟ ਦੀ ਪੱਕੀ ਦੁਕਾਨਾਂ। ਮੇਰੇ ਭਤੀਜੇ ਦਾ ਪਿੱਛੇ ਇਹਨੇ ਕੁੱਟਮਾਰ ਕਰੀ ਰਾਤ 11 ਵਜੇ। ਮੇਰੀ ਦੁਕਾਨ ਦਿਖਾਇਓ ਤੁਸੀਂ ਕੈਮਰਾ, ਮੇਰੀ ਦੁਕਾਨ ਦੇ ਸਾਹਮਣੇ ਸ਼ੀਸ਼ਾ ਤੋੜ ਗਏ, ਮੋਟਰਸਾਈਕਲ ਭੰਨ ਗਏ। ਰਾਤ ਦੁਕਾਨ ਦੇ ਅੰਦਰ ਅਸੀਂ ਬੰਦ ਕਰਦਾ ਜੀ, ਸ਼ਟਰ ਬੰਦ ਕਰਕੇ। ਇੰਨਾ ਫੁਰਤੀਲਾ ਬੰਦਾ ਦੇਖੋ ਜੀ, ਚੋਰ, ਚਾਹੇ ਇਹਨੂੰ ਚੋਰ ਕਹੋ, ਫਿਰੌਤੀ ਮੰਗਦਾ, ਲੁਟੇਰਾ ਵੀ ਹੈ। ਪਿੱਛੋਂ ਭੱਜ ਗਿਆ ਜੀ, ਕੋਠੇ ਤੋਂ ਛਾਲ ਮਾਰ ਕੇ ਭੱਜ ਗਿਆ ਜੀ। ਤੇ
ਨਹੀਂ, ਕੋਈ ਨਸ਼ਾ ਨੁਸ਼ਾ ਕਰਦੇ ਨੇ ਜਾਂ ਨਸ਼ੇ ਨੂੰ ਲੈ ਕੇ ਜਾਂ ਤਾਂ ਫਿਰ ਕੋਈ ਪੁਰਾਣੀ ਰੰਜਿਸ਼ ਹੈ ਕੁਝ?
ਸਾਡੀ ਇਹਦੇ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ, ਨਾ ਸਾਡਾ ਜ਼ਮੀਨ ਦਾ ਰੌਲਾ, ਨਾ ਜਨਾਨੀ ਦਾ ਰੌਲਾ, ਨਾ ਕੋਈ ਪੈਸਿਆਂ ਦਾ ਰੌਲਾ। ਇਹਨੇ ਇੱਕ ਮਾਰਕੀਟ 'ਚ ਹੂਆ ਬਣਾਉਣਾ ਜੀ, ਬਨੂੜ ਬੈਰੀਅਲ ਦੀ ਮਾਰਕੀਟ 'ਚ ਹੂਆ ਬਣਾਉਣਾ ਵੀ ਮੈਂ ਇੱਕ ਬਹੁਤ ਬੜਾ ਪਹਿਲਵਾਨ ਲੱਗਿਆ ਕਹਿ ਲੋ ਜਾਂ ਗੁੰਡਾ ਕਹਿ ਲੋ, ਵੀ ਮੇਰਾ ਤਾਂ ਹੂਆ ਚੱਲ ਜੇ, ਮੇਰਾ ਹਿਸਾਬ ਤਾਂ ਫ੍ਰੀ ਚੱਲ ਜੇ ਉਰੇ, ਵੀ ਮੇਰੇ ਤੋਂ ਕੋਈ ਰੁਪਈਆ ਪੈਸਾ ਧੇਲੀ ਮੰਗ ਨਾ ਲਵੇ। ਅਸੀਂ ਕਮਾਉਣ ਵਾਲੇ ਬੰਦੇ ਆ, ਆਪਣੇ ਬੱਚੇ ਪਾਲਦੇ ਆ, ਕਿਰਤ ਕਰਦੇ ਆ। ਸਾਡੇ ਬੱਚੇ ਪਲੱਸ 2 ਕਰਕੇ ਵੀ ਮੋਮੋਸ ਦੀ ਰੇਹੜੀਆਂ ਲਾ ਰਹੇ ਆ। ਸਾਡੇ ਬੱਚੇ ਪਲੱਸ 2 ਕਰਕੇ ਪ੍ਰਾਈਵੇਟ ਪੜ੍ਹ ਰਹੇ ਆ, ਨਾਲੇ ਮੋਮੋਸ ਬਾਹਰ ਰੇਹੜੀਆਂ ਲਾ ਰਹੇ ਆ। ਤੁਸੀਂ ਦੇਖੋ, ਜਦੇ ਵੀ ਕੈਮਰੇ ਨਾਲ ਦੇਖਿਓ ਤੁਸੀਂ।
ਅੱਛਾ, ਨੁਕਸਾਨ ਕੀ ਕੀ ਹੋਇਆ, ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ? ਕੀ ਤੁਹਾਡੇ ਨਾਲ ਕੁੱਟਮਾਰ ਜਿਸ ਤਰ੍ਹਾਂ ਹੋਈ ਹੈ ਜਾਂ ਨੁਕਸਾਨ ਟੁੱਟਮਾਰ ਦਾ ਕਿੰਨਾ ਖਰਚਾ ਹੋਇਆ?
ਖਰਚਾ ਜੀ, ਇੱਕ ਤਾਂ ਸਾਡਾ ਮੋਟਰਸਾਈਕਲ ਭੰਨ ਗਏ ਜੀ, ਤੁਹਾਡੇ ਸਾਹਮਣੇ ਤੈਨੂੰ ਕੈਮਰਾ ਦਿਖਾ ਦਿਓ, ਟੈਂਕੀ ਭੰਨ ਗਏ ਜੀ ਦਾ, ਇੱਕ ਇਹ ਸ਼ੀਸ਼ਾ ਭੰਨ ਗਏ ਜੀ, ਇੱਕ ਫਰਿੱਜ ਦਾ ਉਹ ਤੋੜ ਗਏ। ਬਾਕੀ ਗੱਲੇ ਮੈਂ ਜੋ ਮਾੜੀ ਮੋਟੀ ਮੇਰੀ ਰਾਸ਼ੀ ਜਿੰਨੀ ਵੀ ਹੈ ਤੀ, ਮੈਂ ਗਿਣੀ ਤੇ ਹੈ ਨਹੀਂ, ਉਹ ਵੀ ਨਾਲ ਲੈ ਗਏ ਰਫੂ ਚੱਕਰ ਪਿੱਛੇ ਨੂੰ।
ਅੱਛਾ, ਤੁਸੀਂ ਇਸ ਦੀ ਫਿਰ ਰਿਪੋਰਟ ਕਰਾਈ ਹੈ ਥਾਣੇ ਦੇ ਵਿੱਚ, ਕਿਹਾ?
ਹਾਂ, ਇੱਕ ਰਿਪੋਰਟ ਮੈंने ਪਹਿਲੇ ਕਰਾਈ ਸੀ ਜੀ, 6 ਮਹੀਨੇ ਪਹਿਲਾਂ ਜੀ, ਉਹਦਾ ਕੁਝ ਨਹੀਂ ਬਣਿਆ ਜੀ। ਹੁਣ ਰਾਤ SHO ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ, ਤੁਸੀਂ ਚਿੰਤਾ ਨਾ ਕਰੋ, ਮੈਂ ਇਹਨਾਂ ਦਾ ਨੰਬਰ ਹੁਣ ਲੱਗਿਆ ਰਿਹਾ, ਤੁਸੀਂ ਹੁਣ ਥੋੜੇ ਦਿਨ ਦੀ ਹੈ ਵੇਟ ਕਰ ਲਓ ਜਾਂ ਥੋੜਾ ਸਬਰ ਕਰ ਲਓ, ਇਹਨਾਂ ਦਾ ਨੰਬਰ ਲੱਗਿਆ ਰਿਹਾ, ਜਿੱਥੇ ਮਰਜ਼ੀ ਖੁੰਝੇ ਭੱਜ ਲੈਣ, ਇਹਨਾਂ ਨੂੰ ਪ੍ਰਸ਼ਾਸਨ ਛੱਡਣ ਲੱਗਣ, ਹੁਣ ਨਹੀਂ ਛੱਡਦਾ।
ਅੱਛਾ, ਹੁਣ ਮੰਗ ਕੀ ਹੈ ਫਿਰ ਪ੍ਰਸ਼ਾਸਨ ਕੋਲੋਂ ਤੁਹਾਨੂੰ?
ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਇਹਨਾਂ ਨੂੰ ਪਾਇਆ ਨੱਥ ਪਾਈ ਜਾਵੇ, ਸਾਨੂੰ ਸਕੂਨ ਦੀ ਜ਼ਿੰਦਗੀ ਦਿੱਤੀ ਜਾਵੇ। ਰਾਤ ਨੂੰ ਅਸੀਂ 12 ਵਜੇ ਢਾਬਾ ਬੰਦ ਕਰਕੇ ਜਾਂਦੇ ਹਾਂ। ਰਾਤ ਵੀ ਸਾਡੇ ਬੱਚਿਆਂ ਉੱਪਰ ਖਾਰ ਚੜਾਉਣ ਦੀ ਕੋਸ਼ਿਸ਼ ਕੀਤੀ। ਮੇਰਾ ਕੋਈ ਮੇਰੇ ਬੱਚਿਆਂ ਦਾ ਜਾਨੀ ਮਾਨੀ ਨੁਕਸਾਨ ਹੁੰਦਾ, ਸਾਡੇ ਤਾਂ ਬੱਚੇ ਹੋ ਜਾਣਗੇ ਅਨਾਥ ਜੀ। ਇਹਨਾਂ ਦਾ ਜ਼ਿੰਮੇਵਾਰ ਡਿੰਪਲ ਤੇ ਜਗਤਾਰ, ਇਹਦੇ ਨਾਲ ਜੋ ਵੀ ਇਹਦੇ ਨਾਲ ਇਹਦੇ ਸਾਥੀ ਹੋਣਗੇ, ਜਾਂ ਮੇਰੇ ਬੱਚਿਆਂ ਨੂੰ ਮੈਨੂੰ ਜਾਂਦੇ ਨੂੰ ਰਾਜਪੁਰੇ ਨੂੰ ਕੋਈ ਵੀ ਗੱਲਬਾਤ ਹੋਗੀ।
ਜਿਨ੍ਹਾਂ ਦਾ ਤੁਸੀਂ ਨਾਂ ਲਿੱਤਾ ਹੈ ਡਿੰਪਲ ਤੇ ਇੱਕ ਹੋਰ ਕੀ ਨਾਂ ਦੱਸਿਆ ਸੀ?
ਜਗਤਾਰ ਜੀ।
ਜਗਤਾਰ। ਇਹ ਇੱਕ ਕੀ ਕਰਦੇ ਨੇ ਕੰਮ? ਕੋਈ ਕੰਮ ਕਾਰ ਕਰਦੇ ਨੇ ਜਾਂ ਤਾਂ ਫਿਰ ਨਸ਼ਾ ਪੱਤਾ ਕਰਦੇ ਨੇ ਜਾਂ ਤਾਂ ਫਿਰ ਜਿਸ ਤਰ੍ਹਾਂ ਜਦ ਦੇਖਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਗੈਂਗਵਾਰ ਟਾਈਪ ਹੁੰਦਾ, ਲੜਾਈ ਝਗੜਾ ਕਰਕੇ?
ਸਰ, ਜੇ ਇਹ ਕੰਮ ਕਰਦੇ ਕੁਝ ਹੋਣ ਤੇ ਉਹ ਕੰਮ ਕਰਨ ਹੀ ਕਿਉਂ? ਕੋਈ ਕੰਮ ਨਹੀਂ ਇਹਨਾਂ ਦਾ, ਕੋਈ ਪੇਸ਼ਾ ਨਹੀਂ ਹੈ ਇਹਨਾਂ ਦਾ। ਇਹ ਕੰਮ ਅੱਜ ਖਰੜ ਮਾ ਕੰਮ ਕਰ ਆਏ ਤੇ 4 ਦਿਨ ਬਹਿ ਕੇ ਖਾ ਲਏ, ਅੱਜ ਮੋਹਾਲੀ ਲੁੱਟ ਕਰ ਲਈ, ਉਹ 4 ਦਿਨ ਬਹਿ ਕੇ ਖਾ ਲਈ, ਅੱਜ ਕਿਸੇ ਧੀ ਭੈਣ ਦੀ ਵਾਲੀਆਂ ਲੁੱਟ ਲੀਆਂ, ਉਹ ਬਹਿ ਕੇ ਖਾ ਲੀਆਂ ਔਰ ਵਿਹਲੇ। ਬਾਕੀ ਹੂਆ ਬਣਾ ਲਿਆ, ਚਾਰ ਸਿਗਰਟਾਂ ਦੀ ਡੱਬੀਆਂ ਕਿਤੇ ਖੋਖਿਆਂ ਤੇ ਲੈ ਲਈਆਂ, ਕਿਤੇ ਜੂਸ ਪੀ ਲਿਆ, ਇਹੋ ਕੰਮ ਹੈ ਜੀ ਨਾ, ਹੋਰ ਕੋਈ ਕੰਮ ਨਹੀਂ। ਜੇ ਕੋਈ ਕੰਮ ਹੈ ਤੇ ਮੈਂ ਇਨਕੇ ਮਾਂ ਬਾਪ ਨੂੰ ਵੀ ਕਹਿਣਾ ਚਾਹੁੰਦਾ, ਰੱਖੋ ਡਿਟੇਲ ਮੂਹਰੇ ਰੱਖੋ, ਕਿੱਥੋਂ ਤਨਖਾਹਾਂ ਆ ਰਹੀਆਂ ਤੁਹਾਡੇ ਕੋਲ, ਕਿੱਥੋਂ ਪੈਸਾ ਆ ਰਿਹਾ, ਬੱਚੇ ਤੁਹਾਡੇ ਕੀ ਕੰਮ ਕਰ ਰਹੇ ਆ। ਸਾਡੇ ਤੇ ਪੁੱਛਣਾ ਚਾਹੁੰਦੇ ਹੋ ਤਾਂ ਸਾਡੀ ਦੁਕਾਨ ਸਾਡੇ ਮੂਹਰੇ ਆ, ਟ੍ਰਾਂਜੈਕਸ਼ਨਾਂ ਤੁਹਾਨੂੰ ਮੈਂ ਆਪਣੇ ਖਾਤੇ 'ਚ ਦਿਖਾਉਂਦਾ ਕਿੱਥੋਂ ਪੈਸਾ ਆ ਰਿਹਾ ਸਾਡੇ ਕੋਲ, ਤੇ ਇਹਨਾਂ ਦੀ ਤੁਸੀਂ ਦਿਖਾ ਦਿਓ ਕਿੱਥੋਂ ਆ ਰਹੇ ਇਹਨਾਂ ਕੋਲ ਪੈਸੇ।
ਸੋ ਧੰਨਵਾਦ ਜੀ। ਸੋ ਦੇਖਿਆ ਜਾਂਦਾ ਕਿ ਹੁਣ ਜਿਹੜੀ ਬਨੂੜ ਦੀ ਮਾਰਕੀਟ ਦੇ ਵਿੱਚ ਬਹੁਤ ਲੋਕ ਪਰੇਸ਼ਾਨ ਨੇ ਕਿ ਕਿਹਾ ਜਾਂਦਾ ਕਿ ਜਿਸ ਤਰੀਕੇ ਦੇ ਨਾਲ ਕੁੱਟਮਾਰ ਹੁੰਦੀ ਹੈ, ਪੈਸੇ ਮੰਗੇ ਜਾਂਦੇ ਨੇ ਫਰੌਤੀਆਂ ਨੂੰ ਲੈ ਕੇ ਜਾਂ ਨਸ਼ੇ ਨੂੰ ਲੈ ਕੇ, ਨਸ਼ਾ ਕਰਦੇ ਨੇ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ। ਹਾਲਾਂਕਿ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਰਿਪੋਰਟ ਵੀ ਦਿੱਤੀ ਹੈ, ਪਰ ਕਹਿੰਦੇ ਨੇ ਕਿ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ, ਕਿ ਦੋਸ਼ੀਆਂ ਨੂੰ ਸਜ਼ਾ ਮਿਲਦੀ ਹੈ ਜਾਂ ਨਹੀਂ ਮਿਲਦੀ। ਸੋ ਦੇਖਣਾ ਹੋਵੇਗਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਦਿਓ ਇਜਾਜ਼ਤ ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਬਨੂੜ।